ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਪ੍ਰਭ ਸਿੱਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਬਹੁਤ ਬਹੁਤ ਧੰਨਵਾਦ ਬਲਵਿੰਦਰ
ਸੋ ਲੁਧਿਆਣੇ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਕਾਂਗਰਸ ਵੱਲੋਂ ਕਿਲ੍ਹਾ ਜਿੱਤਣ ਦੀ ਤਿਆਰੀ ਕੀਤੀ ਜਾ ਰਹੀ ਹੈ। ਰਾਜਾ ਵੜਿੰਗ ਲਗਾਤਾਰ ਲੁਧਿਆਣੇ ਦੇ ਵਿੱਚ ਗੇੜੇ ਮਾਰ ਰਹੇ ਨੇ, ਪਰ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਨਹੀਂ ਮਿਲਦੇ। ਜਦੋਂ ਨਹੀਂ ਮਿਲਦੇ ਤਾਂ ਗੁੱਸਾ ਫਿਰ ਉਹ ਭਾਜਪਾ ਦੇ ਉੱਤੇ ਉਤਾਰ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਪਿਛਲੀ ਵਾਰ ਲੋਕ ਸਭਾ ਦੀ ਜੇ ਮੈਂ ਚੋਣਾਂ ਲੜਿਆ ਸੀ ਤਾਂ ਸ਼ਹਿਰ ਦੇ ਵਿੱਚੋਂ ਸਭ ਤੋਂ ਘੱਟ ਵੋਟ ਮੈਨੂੰ ਸ਼ਹਿਰਾਂ ਦੇ ਵਿੱਚੋਂ ਪਈ ਸੀ, ਕਿਉਂਕਿ ਭਾਜਪਾ ਦਾ ਜ਼ੋਰ ਜ਼ਿਆਦਾ ਸੀਗਾ। ਕਹਿੰਦੇ ਪਰ ਹੁਣ ਭਾਜਪਾ ਦਾ ਅਸੀਂ ਸਫਾਇਆ ਕਰ ਦਾਂਗੇ ਲੁਧਿਆਣੇ ਦੇ ਵਿੱਚੋਂ ਜੀ।
ਦੇਖੋ ਬਲਵਿੰਦਰ, ਲੁਧਿਆਣਾ ਦੀ ਜਿਹੜੀ ਚੋਣ ਹੈ ਨਾ, ਉਹ ਬੜਾ ਕੁਝ ਤੈਅ ਕਰੇਗੀ। ਇਹ ਸਿਰਫ ਇੱਕ ਉਪ ਚੋਣ ਨਹੀਂ ਹੈ ਕਿ ਹਾਂ ਚੋਣ ਹੈ ਹੋ ਜਾਏਗੀ, ਨਹੀਂ, ਇਹ ਬਹੁਤ ਕੁਝ ਤੈਅ ਕਰੇਗੀ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਸਿਆਸੀ ਪਾਰਟੀ ਦਾ ਜ਼ੋਰ ਹੋ ਸਕਦਾ ਹੈ, ਇਹ ਪਾਰਟੀ ਇਹ ਵੀ ਤੈਅ ਕਰੇਗੀ। ਇਹ ਪਾਰਟੀ ਇਹ ਵੀ ਤੈਅ ਕਰੇਗੀ ਕਿ ਜੋ ਵੋਟ ਪਰਸੈਂਟੇਜ ਪਿਛਲੇ ਸਮੇਂ ਦੇ ਦੌਰਾਨ ਪਾਰਟੀਆਂ ਦੀ ਉੱਪਰ ਨੀਚੇ ਹੋਈ ਹੈ, ਉਹ ਵੋਟ ਪਰਸੈਂਟ ਹੈ ਜਿਹੜੀ ਉਹ ਕਿੰਨੇ ਪੱਧਰ ਤੱਕ ਜਾਏਗੀ। ਕਿਉਂਕਿ ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ ਉਦੋਂ ਬਾਅਦ ਕਾਫੀ ਕੁਝ ਬਦਲਿਆ। ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਜੋ ਰਵੱਈਏ ਹੋਏ ਉਹ ਬਦਲੇ, ਪਰ ਉਸ ਦੇ ਨਾਲ ਹੀ ਜਦੋਂ ਕਿਸਾਨਾਂ ਨੇ ਰੋਕਿਆ ਤਾਂ ਲੁਧਿਆਣਾ ਦੇ ਵਿੱਚ ਕਾਰੋਬਾਰੀਆਂ ਨੂੰ ਕਿੰਨਾ ਹਿੱਟ ਹੋਇਆ, ਉਹਦੇ ਕਰਕੇ ਸਿਨੈਰੀਓ ਬਹੁਤ ਬਦਲਿਆ, ਕਾਫੀ ਕੁਝ ਬਦਲਿਆ। ਇਸ ਤੋਂ ਬਾਅਦ ਹੁਣ ਦੇ ਜੇ ਰਾਈਟ ਨਾਓ ਦੀ ਗੱਲ ਕਰੀਏ, ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਵੜਿੰਗ ਸਾਹਿਬ ਉੱਥੇ ਫਿਰ ਰਹੇ ਨੇ, ਸਵਾਲ ਇਹ ਹੈ ਕਿ ਫਿਰ ਕਿਹਦੇ ਲਈ ਰਹੇ ਨੇ? ਫਿਰ ਰਹੇ ਨੇ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਲਈ, ਤਾਂ ਕਿ ਉਹ ਜਿੱਤ ਜਾਣ, ਕਿਉਂਕਿ ਖੁਦ ਉੱਥੋਂ ਐਮਪੀ ਨੇ ਲੁਧਿਆਣੇ ਤੋਂ, ਤਾਂ ਉਹਨਾਂ ਦਾ ਫਿਲਹਾਲ ਉਹ ਹਲਕਾ ਹੈ। ਪਰ ਅਜਿਹੇ ਦੇ ਵਿੱਚ ਜਦੋਂ ਇਹ ਗੱਲ ਕਹਿੰਦੇ ਨੇ, ਕਹਿੰਦੇ ਅਸੀਂ ਭਾਰਤ ਭੂਸ਼ਣ ਆਸ਼ੂ ਚੋਣ ਨਹੀਂ ਲੜ ਰਹੇ, ਕਹਿੰਦੇ ਕਾਂਗਰਸ ਚੋਣ ਲੜ ਰਹੀ ਹੈ। ਵੜਿੰਗ ਸਾਹਿਬ, ਭਾਰਤ ਭੂਸ਼ਣ ਆਸ਼ੂ ਦੇ ਨਾਮ ਤੇ ਤੁਸੀਂ ਜਿੱਤਣਾ ਹੈ, ਤੁਸੀਂ ਪਾਰਟੀ ਦੇ ਨਾਮ ਤੇ ਨਹੀਂ ਜਿੱਤਣਾ। ਕਿਉਂਕਿ ਜਿਹੜੀਆਂ ਲੋਕ ਸਭਾ ਜਾਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਜਦੋਂ ਇਕੱਠੀਆਂ ਹੁੰਦੀਆਂ ਨੇ, ਮੰਨ ਲਓ ਪੰਜਾਬ ਦੀਆਂ 117 ਸੀਟਾਂ ਤੇ ਹੋਈਆਂ ਜਾਂ ਐਮਪੀ ਦੇ ਤੌਰ ਤੇ 13 ਸੀਟਾਂ ਤੇ ਹੋਈਆਂ, ਉਸ ਸਮੇਂ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਲੋਕ ਪਾਰਟੀ ਦੇ ਮੂੰਹ ਨੂੰ ਵੋਟ ਪਾਉਂਦੇ ਨੇ। ਪਰ ਜਦੋਂ ਕਿਤੇ ਇਕੱਲੇ ਤੌਰ ਤੇ ਜਦੋਂ ਕੋਈ ਉਪ ਚੋਣ ਹੁੰਦੀ ਹੈ, ਚਾਹੇ ਮੈਂਬਰ ਪਾਰਲੀਮੈਂਟ ਦੀ ਸੀਟ ਖਾਲੀ ਹੁੰਦੀ ਹੈ, ਚਾਹੇ MLA ਦੀ ਸੀਟ ਖਾਲੀ ਹੁੰਦੀ ਹੈ, ਤਾਂ ਉਦੋਂ ਲੋਕ ਚਿਹਰੇ ਨੂੰ ਵੋਟ ਪਾਉਂਦੇ ਨੇ। ਹੁਣ ਭਾਰਤ ਭੂਸ਼ਣ ਆਸ਼ੂ ਹੁਣੀ ਲੰਬਾ ਸਮਾਂ ਹੋ ਗਿਆ ਲੁਧਿਆਣੇ ਦੇ ਵਿੱਚ, ਉਹਨਾਂ ਦਾ ਹੋਲਡ ਵੀ ਹੈ, ਲੋਕ ਵੀ ਜੁੜੇ ਹੋਏ ਨੇ। ਤਾਂ ਅਜਿਹੇ ਦੇ ਵਿੱਚ ਹੁਣ ਲੋਕ ਇਹ ਨਹੀਂ ਦੇਖਣਗੇ ਕਿ ਅਸੀਂ ਕਾਂਗਰਸ ਪਾਰਟੀ ਜਿਤਾਉਣੀ ਹੈ, ਲੋਕ ਇਹ ਦੇਖਣਗੇ ਕਿ ਸਾਡਾ ਪਿਛਲਾ MLA ਸੀ ਜੋ ਕਿ ਗੋਗੀ ਸੀਗੇ, ਇਸ ਦੁਨੀਆ 'ਚ ਨਹੀਂ ਰਹੇ, ਉਹਨੇ ਸਾਡੇ ਲਈ ਕੀ ਕੀਤਾ ਸੀ, ਤੇ ਜੇ ਅਸੀਂ ਹੁਣ ਹੋਰ ਕਿਸੇ ਨੂੰ ਜਿਤਾਉਣੇ ਆ ਤਾਂ ਉਹ ਸਾਡੇ ਲਈ ਕੀ ਕਰ ਸਕਦਾ ਹੈ।
ਸੋ ਇਹਨਾਂ ਚੀਜ਼ਾਂ ਦੇ ਕਰਕੇ ਕਾਂਗਰਸ ਹੈ ਜਿਹੜੀ ਹੁਣ ਤੱਕ ਪਿਛਲੇ ਕੁਝ ਸਮੇਂ ਤੋਂ ਜਿਹੜੇ ਆ ਚੱਲ ਰਿਹਾ ਟਰਮਸ ਦੇ ਵਿੱਚ ਕਾਂਗਰਸ ਦੀ ਜੇ ਬੇੜੀ ਨਹੀਂ ਪਾਰ ਲੱਗੀ ਤਾਂ ਇਹਨਾਂ ਕਾਰਨਾਂ ਕਰਕੇ ਬੇੜੀ ਪਾਰ ਨਹੀਂ ਲੱਗੀ। ਸੋ ਬੇੜੀ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿੱਥੇ ਜਿਵੇਂ ਕਹਿੰਦੇ ਨੇ ਨਾ ਬਘੇਲ ਸਾਹਿਬ ਪੰਜਾਬ ਆਏ ਹੋਏ ਨੇ ਬਲਵਿੰਦਰ, ਜਿੱਥੇ ਉਹ ਇੱਕ ਟੁੱਚ ਜਿਹਾ ਲਾਉਣ ਦੀ ਕੋਸ਼ਿਸ਼ ਕਰਦੇ ਨੇ ਨਾ, ਚਲੋ ਵੀ ਇੱਥੇ ਮੋਰੀ ਹੈਗੀ ਹੈ, ਇੱਥੇ ਵੈਲਡਿੰਗ ਜੀ ਕਰ ਦਿੰਦੇ ਆ ਮਾੜੀ ਜੀ, ਉਹ ਕਰਦੇ ਨੇ, ਦੂਜੇ ਪਾਸੇ ਇੱਕ ਹੋਰ ਨਿਕਲ ਆਉਂਦੀ ਹੈ, ਉਦੋਂ ਨੂੰ ਕੋਈ ਨਾ ਕੋਈ ਹੋਰ ਸਿਰ ਚੁੱਕ ਲੈਂਦਾ।
ਜੀ ਜੀ
ਪ੍ਰੋਬਲਮ ਇਹੀ ਆ ਰਹੀ ਹੈ। ਹੁਣ ਤੁਸੀਂ ਦੇਖੋ ਵੀ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਸੀਟ ਦਾ ਐਲਾਨ ਵੀ ਹੋਇਆ ਹੋਇਆ, ਭਾਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਜਿਹੜੀ ਉਮੀਦਵਾਰੀ ਹੈ ਉਹ ਵੀ ਐਲਾਨ ਦਿੱਤੀ ਗਈ ਕਾਂਗਰਸ ਵੱਲੋਂ, ਪਰ ਉਹਨਾਂ ਦੇ ਪੱਖ ਦੇ ਵਿੱਚ ਉੱਥੇ ਪ੍ਰਚਾਰ ਕਰਨ ਦੇ ਲਈ ਗਿਆ ਕੌਣ? ਵੜਿੰਗ ਸਾਹਿਬ ਨਹੀਂ ਗਏ। ਹੁਣ ਚਲੋ ਫਿਰ ਰਹੇ ਨੇ, ਪਰ ਉਹ ਵੀ ਨਾਲ ਨਹੀਂ ਹੈਗੇ, ਕੱਲੇ ਕੱਲੇ ਲੱਗੇ ਹੋਏ ਨੇ ਕਿਉਂਕਿ ਉਹਨਾਂ ਦਾ ਹਲਕਾ ਉਹ ਐਜ਼ ਅ MP। Charanjit Channi ਹੁਣੀ ਉੱਥੇ ਨਹੀਂ ਪਹੁੰਚੇ, ਪ੍ਰਤਾਪ ਬਾਜਵਾ ਹੁਣੀ ਉੱਥੇ ਨਹੀਂ ਪਹੁੰਚੇ, ਜਿੰਨੇ ਕਾਂਗਰਸ ਦੇ ਉੱਘੇ ਲੀਡਰ ਨੇ ਕੋਈ ਨਹੀਂ ਉੱਥੇ ਪਹੁੰਚਿਆ। ਕਿਉਂਕਿ ਹੁਣ ਸਵਾਲ ਤਾਂ ਇਹ ਵੀ ਉੱਠ ਰਹੇ ਸੀ ਕਿ ਭਾਰਤ ਭੂਸ਼ਣ ਆਸ਼ੂ ਹੁਣੀ ਜਦੋਂ ਰਵਨੀਤ ਬਿੱਟੂ ਸਵਿਚ ਮਾਰ ਕੇ ਭਾਜਪਾ 'ਚ ਗਏ ਨੇ ਤਾਂ ਉਦੋਂ ਕਹਿ ਰਹੇ ਸੀ ਕਿ ਸ਼ਾਇਦ ਭਾਰਤ ਭੂਸ਼ਣ ਆਸ਼ੂ ਵੀ ਜਾ ਸਕਦੇ ਨੇ ਕਿਉਂਕਿ ਉਹਨਾਂ ਦੇ ਬਹੁਤ ਚੰਗੇ ਦੋਸਤ ਨੇ, ਪਰ ਚਲੋ ਉਹ ਨਹੀਂ ਹੋਇਆ। ਤਾਂ ਅਜਿਹੇ ਦੇ ਵਿੱਚ ਜੋ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ, ਇੱਕ ਪਰਿਵਾਰ ਦੇ ਵਿੱਚ ਜੋ ਮਸਲੇ ਉਲਝੇ ਹੁੰਦੇ ਨੇ ਜਾਂ ਇੱਕ ਦੂਜੇ ਦੇ ਨਾਲ ਜਿਸ ਤਰ੍ਹਾਂ ਦਾ ਵੀ ਕਹਿ ਲਓ ਕਿ ਕਾਟੋ ਕਲੇਸ਼ ਚੱਲ ਰਿਹਾ, ਉਹ ਸਾਹਮਣੇ ਲਿਆਂਦਾ। ਹੁਣ ਬੇਸ਼ੱਕ ਵੜਿੰਗ ਸਾਹਿਬ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਆਪਸ ਦੇ ਵਿੱਚ ਕਈ ਮਤਭੇਦ ਹੋ ਸਕਦੇ ਨੇ, ਘਰੇਲੂ ਸਾਡਾ ਮਾਮਲਾ ਹੈ, ਇਹਨੂੰ ਅਸੀਂ ਜਨਤਕ ਨਹੀਂ ਕਰਨਾ ਚਾਹੁੰਦੇ। ਐਜ਼ ਅ ਪ੍ਰਧਾਨ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਤੁਸੀਂ ਇਸ ਨੂੰ ਜਨਤਕ ਨਾ ਕਰੋ, ਕਿਉਂਕਿ ਪਾਰਟੀ ਨੂੰ ਇਕੱਠੇ ਰੱਖਣਾ ਇੱਕ ਪ੍ਰਧਾਨ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਸੂਬੇ ਦੇ ਵਿੱਚ। ਪਰ ਨਾਲ ਨਾਲ ਜ਼ਿੰਮੇਵਾਰੀ ਇਹ ਵੀ ਬਣ ਜਾਂਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਸਿਰਫ ਕਹਿੰਦੇ ਹੋ ਕਿ ਘਰੇਲੂ ਮਾਮਲਾ, ਤਾਂ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਨਾਲ ਤੁਰੋ, ਚਾਹੁੰਦੇ ਹੋਏ ਨਾ ਚਾਹੁੰਦੇ ਹੋਏ। ਉਹ ਇੱਕ ਵੱਖਰਾ ਮਸਲਾ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ, ਪਰ ਫਿਲਹਾਲ ਜੋ ਸਥਿਤੀ ਬਣੀ ਹੋਈ ਹੈ ਇਸ ਨੂੰ ਲੈ ਕੇ ਕਿਹਾ ਤਾਂ ਇਹੀ ਜਾ ਰਿਹਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਟੱਕਰ ਆ, ਪਰ ਜੇ ਕਾਂਗਰਸ ਇਸੇ ਤਰੀਕੇ ਦੇ ਨਾਲ ਚੱਲਦੀ ਰਹੀ ਜਿਹੜੇ ਨਾਲ ਚੱਲ ਰਹੀ ਹੈ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਫਿਰ ਜਿਹੜੇ ਨੇ ਨਤੀਜੇ ਉਹ ਵੱਖਰੇ ਹੋ ਸਕਦੇ ਨੇ। ਕਿਉਂਕਿ ਜਿਹੜਾ ਵੜਿੰਗ ਸਾਹਿਬ ਵਾਰ-ਵਾਰ ਕਹਿੰਦੇ ਨੇ ਕਿ ਭਾਜਪਾ ਦਾ ਸਫਾਇਆ, ਇਹ ਨਾ ਭੁੱਲੋ ਕਿ ਜਿਹੜਾ ਲੁਧਿਆਣਾ ਉਹ ਕਾਰੋਬਾਰੀਆਂ ਦਾ ਸ਼ਹਿਰ ਹੈ ਤੇ ਕਾਰੋਬਾਰੀ ਨੇ ਜਿਹੜੇ ਉਹ ਭਾਜਪਾ ਨੂੰ ਕਿੰਨੇ ਸਮਰਪਿਤ ਨੇ, ਇਸ ਚੀਜ਼ ਦਾ ਜਿਹੜਾ ਮੈਨੂੰ ਲੱਗਦਾ ਕਿ ਸਾਨੂੰ ਡੈਫੀਨੇਸ਼ਨ ਜਾਂ ਐਕਸਪਲੇਨੇਸ਼ਨ ਦੇਣ ਦੀ ਜ਼ਰੂਰਤ ਨਹੀਂ ਹੈ। ਸੋ ਕੁਝ ਵਹਿਮ ਨੇ ਜਿਹੜੇ ਉਹ ਰਾਜਾ ਵੜਿੰਗ ਹੁਣਾਂ ਨੂੰ ਵੀ ਨੇ, ਸ਼ਾਇਦ ਇਹਨਾਂ ਵਹਿਮਾਂ ਦੇ ਕਾਰਨ ਹੀ ਜਿਹੜਾ ਪਾਰਟੀ ਦਾ ਪਤਨ ਹੈ ਉਹ ਦਿਨ ਬ ਦਿਨ ਵੱਧਦਾ ਜਾ ਰਿਹਾ ਘਟਣ ਦੀ ਬਜਾਏ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਅਰਵਿੰਦ ਕੇਜਰੀਵਾਲ ਦੀ ਬੇਟੀ ਦੀ ਸ਼ਾਦੀ ਹੋਈ ਹੈ ਤੇ ਕਪੂਰਥਲਾ ਹਾਊਸ ਦੇ ਵਿੱਚ ਵਿਆਹ ਹੋਇਆ ਤੇ ਸੁਨੀਲ ਜਾਖੜ ਵੱਲੋਂ ਇੱਕ ਟਵੀਟ ਕਰਕੇ ਹੁਣ ਸਵਾਲ ਚੁੱਕੇ ਗਏ ਨੇ। ਉਹਨਾਂ ਕਿਹਾ ਕਿ ਕਪੂਰਥਲਾ ਹਾਊਸ ਪੰਜਾਬ ਦੀ ਜਾਇਦਾਦ ਹੈ, ਠੀਕ ਹੈ, ਪੰਜਾਬ ਦੀ ਚੀਜ਼ ਹੈ, ਪਰ ਉੱਥੇ ਪਹਿਲਾਂ ਰਾਘਵ ਚੱਢਾ ਦਾ ਵਿਆਹ ਹੁੰਦਾ ਤੇ ਹੁਣ ਅਰਵਿੰਦ ਕੇਜਰੀਵਾਲ ਦੀ ਧੀ ਦਾ ਵਿਆਹ ਹੁੰਦਾ ਜੀ।
ਬਲਵਿੰਦਰ, ਇਹ ਨਾ ਪਹਿਲੀ ਵਾਰ ਸੁਣਿਆਗਾ, ਹੁਣ ਤੱਕ ਇਹ ਸੁਣਿਆ ਸੀ ਵੀ ਜਿੰਨੇ ਸਰਦੇ ਪੁੱਜਦੇ ਲੋਕ ਸੀਗੇ, ਜਿੰਨੇ ਸਹਿੰਦੇ ਲੋਕ ਸੀਗੇ, ਜਿਨ੍ਹਾਂ ਕੋਲੇ ਪੈਸਾ ਚੰਗਾ, ਸਰਮਾਏਦਾਰ, ਉਹ ਦਿੱਲੀ ਜਾ ਕੇ ਵਿਆਹ ਕਰਦੇ ਸੀ। ਆਪਾਂ ਅਕਸਰ ਦੇਖਦੇ ਹਾਂ ਕਿ ਪੰਜਾਬ ਦੇ ਬਹੁਤੇ ਵੱਡੇ ਬਿਜ਼ਨਸਮੈਨ ਨੇ ਜਿਹੜੇ ਉਹ ਦਿੱਲੀ ਜਾ ਕੇ ਵਿਆਹ ਕਰਦੇ ਨੇ ਜਾਂ ਬੰਬੇ ਜਾ ਕੇ ਕਰਦੇ ਨੇ। ਇਹ ਪਹਿਲੀ ਵਾਰ ਸੁਣਿਆ ਵੀ ਦਿੱਲੀ ਦੇ ਲੋਕ ਪੰਜਾਬ ਆ ਕੇ ਵਿਆਹ ਕਰ ਰਹੇ ਨੇ। ਕਿਉਂ? ਕਿਉਂਕਿ ਸਰਕਾਰੀ ਤਾਮਾਝਾਮ ਹੈ। ਸਿਰਫ ਸਿਰਫ ਪੰਜਾਬ ਇਹੋ ਜਿਹਾ ਸੂਬਾ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਪਕੜ ਹੈ, ਸਰਕਾਰ ਹੈ, ਸੱਤਾ ਦੇ ਵਿੱਚ ਨੇ। ਇਸ ਲਈ ਇੱਥੇ ਆ ਕੇ ਜਿਹੜੇ ਮਰਜ਼ੀ ਹਾਲਸ ਦੇ ਵਿੱਚ, ਜਿਹੜੇ ਮਰਜ਼ੀ ਪਾਰਟੀਆਂ, ਰਿਸੈਪਸ਼ਨਾਂ, ਜੋ ਮਰਜ਼ੀ ਕਰਨ, ਕਿਉਂਕਿ ਸਰਕਾਰ ਆਪਦੀ ਹੈ। ਪਰ ਹੁਣ ਇਹ ਦਿੱਲੀ ਦੇ ਵਿੱਚ ਨਹੀਂ ਹੋ ਸਕਦਾ, ਕਿਉਂਕਿ ਦਿੱਲੀ ਦੇ ਵਿੱਚ ਤਾਂ ਪੈਰ ਉਖੜ ਗਏ ਨੇ। ਰਾਘਵ ਚੱਢਾ ਹੁਣਾਂ ਦਾ ਵਿਆਹ ਵੀ ਇੱਥੇ, ਉਸ ਤੋਂ ਬਾਅਦ ਕੇਜਰੀਵਾਲ ਹੁਣਾਂ ਦੀ ਬੇਟੀ ਦਾ ਵਿਆਹ ਵੀ ਇੱਥੇ। ਅਸੀਂ ਇਸ ਨੂੰ ਨਹੀਂ ਕਹਿੰਦੇ, ਚਲੋ ਜਿਵੇਂ ਕਹਿੰਦੇ ਨੇ ਬੇਟੀਆਂ ਸਭ ਦੀਆਂ ਸਾਂਝੀਆਂ, ਠੀਕ ਹੈ ਵਿਆਹ ਕੀਤਾ, ਪਰ ਜਿਸ ਤਰ੍ਹਾਂ ਕਿ ਹਰ ਚੀਜ਼ ਨੂੰ ਪੰਜਾਬ ਦਿਖ ਰਿਹਾ ਹੈ, ਹੈਲੀਕਾਪਟਰ ਮੰਗਾ ਲਓ ਪੰਜਾਬ ਦਾ, ਸੋਰਸ ਵਰਤ ਲਓ ਪੰਜਾਬ ਦੇ, ਸਿਕਿਉਰਿਟੀ ਮੰਗਾ ਲਓ ਪੰਜਾਬ ਦੀ, ਵਿਆਹ ਕਰਨਾ ਚਲੋ ਪੰਜਾਬ। ਸੋ ਇਹਦਾ ਮਤਲਬ ਇਹ ਹੈ ਵੀ ਖਰਚਾ ਤਾਂ ਕਿਤੇ ਨਾ ਕਿਤੇ ਫਿਰ ਜਿਹੜੇ ਖਾਤੇ ਤੋਂ ਜਾ ਰਿਹਾ ਉਹ ਆਪਾਂ ਨੂੰ ਵੀ ਪਤਾ ਹੈ। ਉੱਤੋਂ ਦੀ ਇਹ ਵੀ ਚਰਚਾ ਦੇ ਵਿੱਚ ਹੈ ਵੀ ਜਿਸ ਤਰ੍ਹਾਂ ਸੀਐਮ ਮਾਨ ਸਾਹਿਬ ਨੇ ਭੰਗੜਾ ਪਾਇਆ ਨਾ, ਉਹ ਵੀ ਬੜਾ ਚਰਚਾ ਦਾ ਵਿਸ਼ਾ। ਅਸੀਂ ਭੰਗੜਾ ਪਾਉਣਾ, ਇੰਜੋਏ ਕਰਨਾ, ਇਹ 'ਚ ਕੋਈ ਬੁਰਾਈ ਨਹੀਂ ਹੈ ਬਲਵਿੰਦਰ।
ਜੀ।
ਇਹ ਹਰ ਇੱਕ ਬੰਦੇ ਦਾ ਆਪਣੇ ਨਿੱਜੀ ਜ਼ਿੰਦਗੀ ਦੇ ਕੁਝ ਸਮਾਂ ਹੋ ਸਕਦਾ ਜਦੋਂ ਤੁਸੀਂ ਆਪਣੇ ਆਪ ਨਾਲ ਇੰਜੋਏ ਕਰਦੇ ਹੋਗੇ, ਆਪਣੀ ਫੈਮਿਲੀ ਦੇ ਨਾਲ ਹੁੰਦੇ ਹੋ, ਪਰ ਤੁਹਾਨੂੰ ਉਸ ਰੁਤਬੇ ਦਾ, ਉਸ ਅਹੁਦੇ ਦਾ ਵੀ ਧਿਆਨ ਰੱਖਣਾ ਪਏਗਾ। ਇੱਕ ਮਰਿਆਦਾ ਹੁੰਦੀ ਹੈ। ਜੇ ਤੁਸੀਂ ਇੱਕ ਮੁੱਖ ਮੰਤਰੀ ਹੋ, ਪ੍ਰਧਾਨ ਮੰਤਰੀ ਹੋ, ਤੁਸੀਂ ਕੈਬਨਿਟ ਮੰਤਰੀ ਹੋ, ਤਾਂ ਤੁਹਾਡਾ ਇੱਕ ਰੁਤਬਾ ਹੁੰਦਾ ਹੈ, ਉਸ ਅਹੁਦੇ ਦਾ ਇੱਕ ਰੁਤਬਾ ਹੁੰਦਾ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਪਬਲਿਕਲੀ ਅਵੋਇਡ ਕਰਨੀਆਂ ਪੈਂਦੀਆਂ ਨੇ। ਸੋ ਤੁਸੀਂ ਉਸ ਵਿਆਹ ਦੇ ਵਿੱਚ ਗਏ, ਤੁਸੀਂ ਉੱਥੇ ਓਕੇ ਠੀਕ ਹੈ ਸਭ, ਪਰ ਇਸ ਤਰ੍ਹਾਂ ਭੰਗੜਾ ਪਾਉਣਾ, ਵੀਡੀਓ ਬਣਨੀਆਂ, ਸੋਸ਼ਲ ਮੀਡੀਆ ਤੇ ਵਾਇਰਲ ਹੋਣਾ, ਉਸ ਤੋਂ ਬਾਅਦ ਵਿਰੋਧੀਆਂ ਨੂੰ ਮੌਕਾ ਮਿਲ ਜਾਣਾ ਕਿ ਆਹ ਦੇਖੋ ਜੀ ਸੀਐਮ ਸਾਹਿਬ ਤਾਂ ਭੰਗੜੇ ਪਾਉਂਦੇ ਫਿਰਦੇ ਨੇ ਵਿਆਹਾਂ ਦੇ ਵਿੱਚ, ਇਹਨਾਂ ਕੋਲੇ ਪੰਜਾਬ ਲਈ ਕਿੱਥੇ ਸਮਾਂ ਹੈ। ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪਹਿਲਾਂ ਅਕਸਰ ਸੁਣਦੇ ਸੀ ਕਿ ਬੋਲਦੇ ਬੋਲਦੇ ਨਾ ਮੁੱਖ ਮੰਤਰੀ ਜਾਂ ਜਿਹੜੇ ਜਿੰਨੇ ਲੀਡਰ ਨੇ ਉਹ ਮਰਿਆਦਾ ਭੁੱਲ ਜਾਂਦੇ ਨੇ, ਪਰ ਮੈਨੂੰ ਹੁਣ ਐ ਲੱਗਦਾ ਵੀ ਇਕੱਲਾ ਬੋਲਣ ਚਾਲਣ ਚ ਹੀ ਨਹੀਂ, ਹੁਣ ਬਹੁਤ ਥਾਵਾਂ ਇਹੋ ਜਿਹੀਆਂ ਹੋ ਗਈਆਂ ਜਿੱਥੇ ਮਰਿਆਦਾ ਜਿਹੜੀ ਉਹ ਸਿਆਸੀ ਲੀਡਰ ਭੁੱਲ ਜਾਂਦੇ ਨੇ। ਸੋ ਚਰਚਾ ਦਾ ਵਿਸ਼ਾ ਜਿਵੇਂ ਪਹਿਲਾਂ ਸੀ ਕਹਿੰਦੇ ਰਾਘਵ ਚੱਢਾ ਉਹਨਾਂ ਦਾ ਵਿਆਹ, ਹੁਣ ਚਰਚਾ ਦਾ ਵਿਸ਼ਾ ਕੇਜਰੀਵਾਲ ਉਹਨਾਂ ਦੀ ਬੇਟੀ ਦਾ ਵਿਆਹ। ਤੇ ਹੈਰਾਨ ਕਰਦੀਆਂ ਨੇ ਚੀਜ਼ਾਂ ਕਿ ਹਰ ਵਾਰ ਪੰਜਾਬ, ਪੰਜਾਬ ਦਾ ਪੈਸਾ ਜਿੰਨਾ ਵਰਤ ਸਕਦੇ ਹੋ ਵਰਤੋ, ਕਿਉਂਕਿ 2 ਸਾਲ ਦਾ ਸਮਾਂ ਰਹਿ ਗਿਆ, ਪਤਾ ਨਹੀਂ ਉਸ ਤੋਂ ਬਾਅਦ ਕੀ ਬਣਨਾ ਕੀ ਨਹੀਂ। ਸੋ ਲੱਗਿਆ ਹੋਇਆ ਜ਼ੋਰ ਜੀ।
ਜੀ। ਸੋ ਕਿਸਾਨਾਂ ਦੇ ਉੱਤੇ 19 ਮਾਰਚ ਨੂੰ ਕਾਰਵਾਈ ਕੀਤੀ ਗਈ ਸੀ ਜੀ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਕਿਸਾਨਾਂ ਨੂੰ। ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਸੀ ਤੇ ਉਸ ਤੋਂ ਬਾਅਦ ਕਿਸਾਨ ਗੁੱਸੇ ਦੇ ਵਿੱਚ ਆਏ। ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜਾਂ ਵਿਧਾਇਕ ਨੇ, ਉਹ ਜਿਹੜੇ ਪਿੰਡਾਂ ਦੇ ਵਿੱਚ ਜਾਂਦੇ ਨੇ, ਕਿਸਾਨ ਘੇਰ ਲੈਂਦੇ ਨੇ, ਸਵਾਲ ਪੁੱਛਦੇ ਨੇ, ਪਰ ਕੀ ਹੁੰਦਾ ਹੁਣ ਵਿਧਾਇਕ ਜਾਂ ਮੰਤਰੀ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਜੀ। ਉਹ ਕਹਿੰਦੇ ਵੀ ਤੁਹਾਡੇ ਸਵਾਲ ਆ ਠੀਕ ਹੈ ਜੀ, ਮੰਗਾਂ ਕੇਂਦਰ ਦੇ ਨਾਲ ਨੇ। ਉਹ ਕਹਿੰਦੇ ਕੇਂਦਰ ਨਾਲ ਮੰਗਾਂ ਠੀਕ ਨੇ, ਪਰ ਸਾਡੇ ਟਰੈਕਟਰ ਚੋਰੀ ਹੋਏ ਨੇ ਜੀ, ਸਾਡਾ ਨੁਕਸਾਨ ਕੀਤਾ, ਰਸਤਾ ਤਾਂ ਹਰਿਆਣੇ ਰੋਕਿਆ ਸੀ, ਪਰ ਸਾਡੇ ਤੇ ਕਾਰਵਾਈ ਕਿਉਂ ਕੀਤੀ ਗਈ ਜੀ?
ਬਲਵਿੰਦਰ, ਇੱਥੇ ਨਾ ਉਹ ਇੱਕ ਕਹਾਵਤ ਹੈਗੀ ਆਪੇ ਫਾਤੜੀਏ ਵਾਲੀ, ਠੀਕ ਹੈ, ਉਹ ਇੱਥੇ ਬਹੁਤ ਹੀ ਸੂਟੇਬਲ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਨ੍ਹਾਂ ਨੇ ਸਿਖਾਇਆ ਹੈਗਾ ਸਵਾਲ ਕਰਨਾ। ਮੁੱਖ ਮੰਤਰੀ ਮਾਨ ਹੀ ਕਹਿੰਦੇ ਹੁੰਦੇ ਸੀ, ਜਦੋਂ ਤੁਹਾਡੇ ਕੋਲ ਕੋਈ ਲੀਡਰ ਆਉਂਦਾ ਕਿਸੇ ਵੀ ਪਾਰਟੀ ਦਾ, ਉਹਨੂੰ ਸਵਾਲ ਕਰੋ, ਪੁੱਛੋ ਸਾਡੇ ਪਿੰਡ ਦਾ ਕੀ ਬਣਿਆ, ਸਾਡੇ ਸ਼ਹਿਰ ਦਾ ਕੀ ਬਣਿਆ, ਸਾਡੀਆਂ ਸਕੀਮਾਂ ਦਾ ਕੀ ਬਣਿਆ, ਜਾਂ ਸਾਡੇ ਪੈਸੇ ਕਿੱਥੇ ਲਾ ਰਹੇ ਹੋ। ਉਹ ਮੈਨੂੰ ਲੱਗਦਾ ਹੈ ਕਿ ਉਹ ਹੁਣ ਉਲਟ ਪੈ ਗਈ ਗੇਮ, ਕਿਉਂਕਿ ਹੁਣ ਸਵਾਲ ਤਾਂ ਨਾਰਮਲ ਗੱਲ ਹੈ, ਜਦੋਂ ਤੁਸੀਂ ਲੋਕਾਂ ਨੂੰ ਸਿਖਾ ਤੇ ਤਾਂ ਲੋਕ ਤਾਂ ਹੁਣ ਕਰਨਗੇ ਸਵਾਲ, ਅਵੇਅਰ ਵੀ ਹੋ ਗਏ, ਤੁਸੀਂ ਵੀ ਸਿਖਾਤੇ, ਸੋਸ਼ਲ ਮੀਡੀਆ ਨੇ ਵੀ ਸਿਖਾਤੇ, ਅਗਲੀ ਜਨਰੇਸ਼ਨ ਪੜ੍ਹ ਵੀ ਗਈ, ਸੋ ਬੜਾ ਕੁਝ ਹੋ ਗਿਆ। ਉਹਦੇ ਕਰਕੇ ਹੁਣ ਸਵਾਲ ਜਦੋਂ ਤੁਹਾਨੂੰ ਪੁੱਛੇ ਜਾਂਦੇ ਨੇ ਤਾਂ ਤੁਸੀਂ ਸਰਕਦੇ ਹੋ। ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਵਾਇਰਲ ਹੋਈਆਂ ਨੇ, ਕੁਲਤਾਰ ਸਿੰਘ ਸੰਧਵਾਂ ਨੇ ਜਿਹੜੇ ਉਹ ਜਾਂਦੇ ਨੇ ਤਾਂ ਸਟੇਜ ਤੇ ਖੜੇ ਹੁੰਦੇ ਨੇ, ਜਦੋਂ ਉਹਨਾਂ ਤੋਂ ਸਿੱਧੇ ਸਵਾਲ ਹੁੰਦੇ ਨੇ ਤੇ ਬੜੀ ਨਮੋਸ਼ੀ ਦਾ ਸਾਹਮਣਾ ਉਹ ਕਰਦੇ ਨੇ। ਇਦਾਂ ਹੀ ਹੋਰ ਬਹੁਤ ਸਾਰੇ ਵਿਧਾਇਕ ਨੇ, ਜਦੋਂ ਲਗਾਤਾਰ ਉਹ ਪਿੰਡਾਂ ਦੇ ਵਿੱਚ ਜਾ ਕੇ ਵਿਚਰ ਰਹੇ ਨੇ ਤਾਂ ਬਹੁਤ ਹੀ ਜ਼ਿਆਦਾ ਇਹ ਕਹਿ ਲਓ ਕਿ ਸ਼ਰਮਿੰਦਗੀ ਦਾ ਸਾਹਮਣਾ, ਬੇਸ਼ੱਕ ਉਹ ਹੁੰਦੇ ਨੇ ਨਹੀਂ ਹੁੰਦੇ ਆਪਾਂ ਨੂੰ ਨਹੀਂ ਪਤਾ, ਪਰ ਜਦੋਂ ਵੀਡੀਓ ਤੁਸੀਂ ਦੇਖਦੇ ਹੋ ਤੁਸੀਂ ਖੁਦ ਸ਼ਰਮਿੰਦੇ ਹੁੰਦੇ ਹੋ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਜਲੀਲ ਕੀਤਾ ਜਾਂਦਾ, ਇਸ ਤਰੀਕੇ ਨਾਲ ਸਵਾਲ ਪੁੱਛੇ ਜਾਂਦੇ ਨੇ, ਜਦੋਂ ਜਵਾਬ ਨਹੀਂ ਦਿੰਦੇ ਤਾਂ ਉਸ ਦੇ ਉੱਪਰ ਹੋਰ ਜ਼ਿਆਦਾ ਉਹਨਾਂ ਨੂੰ ਕ੍ਰਾਸ ਕੁਐਸਚਨਿੰਗ ਕਰ ਕਰਕੇ ਉਹਨਾਂ ਦੀ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਲੱਥੀ ਲਾਈ ਕੀਤੀ ਜਾਂਦੀ ਹੈ। ਪਰ ਉਹ ਲੱਥੀ ਲਾਈ ਦਾ ਅਸਰ ਕਿੰਨਾ ਉਹ ਤਾਂ ਹੁਣ ਆਪਾਂ ਨੂੰ ਦੇਖ ਹੀ ਰਿਹਾ। ਪਰ ਹਾਂ ਹੈ ਕਿ ਜਿਵੇਂ ਪਹਿਲਾਂ ਭਾਜਪਾ ਦੇ ਲੀਡਰਾਂ ਦਾ, ਭਾਜਪਾ ਦੇ ਉਮੀਦਵਾਰਾਂ ਦਾ ਲੋਕ ਸਭਾ ਚੋਣਾਂ ਦੇ ਦੌਰਾਨ ਲੋਕਾਂ ਨੇ ਬਿਲਕੁਲ ਬਾਈਕਾਟ ਕਰਤਾ ਸੀ, ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ ਛੱਡਿਆ ਸੀ, ਉਹ ਉਸੇ ਲੀਹ ਦੇ ਉੱਪਰ ਆਮ ਆਦਮੀ ਪਾਰਟੀ ਦੇ ਵਿਧਾਇਕ ਕਿਤੇ ਨਾ ਕਿਤੇ ਤੁਰ ਪਏ ਨੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਉਹ ਚੀਜ਼ ਹੈ ਜਿਹੜੀ ਉਹ ਫੇਸ ਕਰਨੀ ਪੈ ਰਹੀ ਹੈ। ਹਾਲਾਤ ਇਹ ਬਣੇ ਹੋਏ ਨੇ, ਮੌਜੂਦਾ ਸਰਕਾਰ ਦੇ ਵਿਧਾਇਕਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਹਿਸਟਰੀ 'ਚ ਕਦੇ ਪਹਿਲਾਂ ਭਾਵੇਂ ਹੋਇਆ ਹੋਵੇ, ਨੇੜੇ ਤੇੜੇ ਤਾਂ ਦੇਖਿਆ ਨਹੀਂ ਗਿਆ ਜੋ ਹਾਲਾਤ ਇਸ ਸਮੇਂ ਬਣੇ ਹੋਏ ਨੇ। ਜੀ
ਜੀ। ਸੋ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਨੂੰ ਲੈ ਕੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇੱਕ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਗ੍ਰਿਫਤਾਰੀਆਂ ਹੋਈਆਂ ਨਸ਼ੇ ਦੇ ਮਾਮਲੇ ਨੂੰ ਲੈ ਕੇ ਜੀ। ਪਰ ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ। ਪਹਿਲਾਂ ਇੱਕ ਪੁਲਿਸ ਵਾਲੀ ਮੁਲਾਜ਼ਮ ਸੀ, ਉਹ ਗ੍ਰਿਫਤਾਰ ਕੀਤੀ ਗਈ ਹੈ ਤੇ ਹੁਣ ਪੁਲਿਸ ਵਾਲਾ ਇੱਕ ਹੋਰ ਮੁਲਾਜ਼ਮ ਆ, ਉਹ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹਨਾਂ ਦੇ ਨਾਲ ਸ਼ਾਮਲ ਸੀਗਾ ਜੀ ਸਾਰੀ ਗੇਮ 'ਚ ਜੀ।
ਦੇਖੋ, ਗੱਲ ਪਤਾ ਕੀ ਹੈ ਬਲਵਿੰਦਰ, ਪਹਿਲਾਂ ਜਿਹੜੀ ਉਹ ਮੈਡਮ ਜੀ ਸੀਗੇ ਨਸ਼ਿਆਂ ਜਿਨ੍ਹਾਂ ਤੋਂ ਚਿੱਟਾ ਫੜਿਆ ਗਿਆ ਸੀ, ਚਿੱਟੇ ਵਾਲੀ ਬੀਬੀ, ਬੜਾ ਸੋਸ਼ਲ ਮੀਡੀਆ ਤੇ ਇਸ ਗੱਲ ਥਾਰ ਵਾਲੀ ਬੀਬੀ, ਚਿੱਟੇ ਵਾਲੀ ਬੀਬੀ ਇਸ ਨਾਂ ਤੋਂ ਮਸ਼ਹੂਰ ਹੋਏ ਸੀ। ਹੁਣ ਸਵਾਲ ਇਹ ਹੈ ਕਿ ਬੜਾ 2-4 ਦਿਨ ਮਾਮਲਾ ਉੱਠਿਆ, ਸੀਐਮ ਸਾਹਿਬ ਨੇ ਵੀ ਬਿਆਨ ਦਿੱਤਾ, ਕਹਿੰਦੇ ਭਾਵੇਂ ਪੁਲਿਸ ਮੁਲਾਜ਼ਮ ਹੋਣ ਕਾਰਵਾਈ ਜ਼ਰੂਰ ਕਰਾਂਗੇ, ਪਰ ਹੁਣ ਸਵਾਲ ਇਹ ਹੈ ਉਹ ਕਾਰਵਾਈ ਹੈ ਕਿੱਥੇ? ਲੋਕ ਤਾਂ ਤੁਹਾਨੂੰ ਇਸ ਚੀਜ਼ ਤੇ ਸਵਾਲ ਖੜੇ ਕਰਨਗੇ ਨਾ। ਤੁਸੀਂ ਇਹ ਸਾਹਮਣੇ ਆਈਆਂ ਚੀਜ਼ਾਂ ਕਿ ਉਹਨਾਂ ਦੇ ਤਾਂ ਨਾਮ ਹੀ ਕੁਛ ਨਹੀਂ, ਇਹ ਤਾਂ ਹੋ ਨਹੀਂ ਸਕਦਾ ਜਿਨ੍ਹਾਂ ਨੇ ਇੰਨਾ ਕੁਛ ਬਣਾ ਲਿਆ ਹੋਵੇ ਇਸ ਧੰਦੇ ਤੋਂ ਉਹਨਾਂ ਦੇ ਨਾਮ ਕੁਛ ਨਾ ਹੋਵੇ। ਇਹਦਾ ਮਤਲਬ ਵੀ ਉਹ ਵੀ ਸਕੀਮੀ ਨੇ ਕਿਤੇ ਨਾ ਕਿਤੇ। ਸਰਕਾਰ ਫਾਈਂਡ ਆਊਟ ਕਰਨਾ ਚਾਹਵੇ ਤਾਂ ਕਰ ਸਕਦੀ ਹੈ, ਪਰ ਮੈਨੂੰ ਇਹ ਲੱਗਦਾ ਕਿ ਠੀਕ ਹੈ ਜਿਹੜਾ ਇਹ ਵੀ ਤੁਸੀਂ ਕਹਿ ਰਹੇ ਹੋ ਮਾਮਲਾ, ਇਹ ਨਾਭਾ ਦੇ ਪਿੰਡ ਕੱਲੇ ਮਾਜਰੇ ਦਾ, ਜਿੱਥੇ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਮਾਫ ਕਰਨਾ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਹ ਨਸ਼ਿਆਂ ਨੂੰ ਲੈ ਕੇ ਇਹ ਖਬਰ ਹੋਰ ਹੈ।
ਨਸ਼ਾ ਲੱਗ
ਸੋ ਉਹਦੇ ਵਿੱਚ ਵੀ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਗ੍ਰਿਫਤਾਰ ਹੋਇਆ। ਹੁਣ ਸਵਾਲ ਇਹ ਕਿ ਉਸ ਪੁਲਿਸ ਮੁਲਾਜ਼ਮ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਹੈ, ਇਹ ਵੀ ਵੱਡੀ ਗੱਲ ਹੈ, ਕਿਉਂਕਿ ਕਾਂਸਟੇਬਲ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਇਹੋ ਜਿਹੇ ਬਹੁਤ ਸਾਰੇ ਕੇਸ ਆਏ ਜਿੱਥੇ ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਦੇ ਨਾਮ ਨੇ ਜਿਹੜੇ ਉਹ ਸਾਹਮਣੇ ਆ ਰਹੇ ਨੇ। ਪਰ ਇਹਨਾਂ ਪੁਲਿਸ ਮੁਲਾਜ਼ਮਾਂ ਦਾ ਬੈਕਗ੍ਰਾਉਂਡ ਕਿੰਨਾ ਚੈੱਕ ਹੋਏਗਾ, ਜਾਂ ਫਿਰ ਭਗਵੰਤ ਮਾਨ ਹੋਣਾਂ ਵੱਲੋਂ ਜਿਹੜੀ ਸਟੇਜ ਤੋਂ ਗੱਲ ਕੀਤੀ ਗਈ ਸੀ ਕਿ ਚਾਹੇ ਕੋਈ ਨਸ਼ਾ ਤਸਕਰ ਹੋਵੇ ਤੇ ਚਾਹੇ ਕੋਈ ਪੁਲਿਸ ਕਾਂਸਟੇਬਲ ਹੋਵੇ, ਪੁਲਿਸ ਅਧਿਕਾਰੀ ਹੋਵੇ, ਬਰਾਬਰ ਦੇ ਇੱਕ ਤੱਕੜੀ ਦੇ ਵਿੱਚ ਰੱਖ ਕੇ ਤੋਲੇ ਜਾਣਗੇ। ਪਰ ਫਿਲਹਾਲ ਕਿਸੇ ਵੀ ਤਰੀਕੇ ਬਰਾਬਰ ਦੇ ਉਹ ਜਿਹੜੇ ਤੁਲਦੇ ਨੇ ਉਹ ਨਜ਼ਰ ਨਹੀਂ ਆ ਰਹੇ। ਸੋ ਤੁਹਾਨੂੰ ਦੱਸ ਦਈਏ ਕਿ 9 ਅਪ੍ਰੈਲ ਨੂੰ ਇੱਕ ਕੇਸ ਦਰਜ ਕੀਤਾ ਗਿਆ ਸੀ ਤੇ ਜਿਹਦੇ 'ਚ ਸਤਨਾਮ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਦੇ ਵਿੱਚ 5 ਹੋਰ ਲੋਕਾਂ ਦੀ ਵੀ ਗ੍ਰਿਫਤਾਰੀ ਹੋਈ ਹੈ। ਸੋ ਦੱਸਿਆ ਜਾ ਰਿਹਾ ਕਿ ਗੁਰੂਗ੍ਰਾਮ ਦਾ ਇੱਕ ਵਿਅਕਤੀ ਅਨਿਲ, ਉਹ ਹਵਾਲਾ ਰੈਕਟ ਚਲਾਉਂਦਾ ਸੀ, ਉਹਦਾ ਨਾਮ ਵੀ ਇਹਦੇ ਵਿੱਚ ਸਾਹਮਣੇ ਆਇਆ। ਹੁਣ ਤੱਕ ਦੀ ਜਿਹੜੀ ਵਸੂਲੀ ਹੈ ਉਹ 46,91,000 ਰੁਪਏ ਤੱਕ ਦੀ ਦੱਸੀ ਜਾ ਰਹੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ 'ਚ ਕੀ ਕੁਝ ਨਿਕਲਦਾ ਇਹ ਵੇਖਣਾ ਲਾਜ਼ਮੀ ਹੋਏਗਾ। ਜੀ ਬਲਵਿੰਦਰ।
ਜੀ। ਸੋ ਦੂਜੇ ਪਾਸੇ ਮੌਸਮ ਵੱਲੋਂ ਕੱਲ੍ਹ ਦੇਖਿਆ ਹੀ ਗਿਆ ਆਪਾਂ ਕਿਵੇਂ ਦਾ ਮੌਸਮ ਰਿਹਾ ਸੀ ਪੰਜਾਬ ਦੇ ਵਿੱਚ, ਝੱਖੜ, ਹਨੇਰੀ, ਤੂਫਾਨ, ਮੀਂਹ ਆਇਆ, ਪਰ ਕਿਤੇ ਨਾ ਕਿਤੇ ਕਿਸਾਨਾਂ ਦੇ ਵੀ ਚਿੰਤਾ ਵਧਾਈ ਹੈ ਜੀ ਮੌਸਮ ਨੇ, ਕਿਉਂਕਿ ਮੰਡੀਆਂ ਦੇ ਵਿੱਚ ਕਣਕ ਪਈ ਹੈ ਤੇ ਕੁਝ ਕੁ ਕਣਕ ਖੇਤਾਂ ਦੇ ਵਿੱਚ ਲੱਗੀ ਹੋਈ ਹੈ, ਉਹ ਵੱਢਣ ਨੂੰ ਪਈ ਹੈ ਜੀ।
ਦੇਖੋ ਬਲਵਿੰਦਰ, ਜਿਨ੍ਹਾਂ ਦੀ ਤਾਂ ਕਣਕ ਮੰਡੀਆਂ ਦੇ ਵਿੱਚ ਵਿਕ ਗਈ ਉਹ ਤਾਂ ਹੋ ਗਏ ਵਿਹਲੇ ਵਿਹਲੇ, ਮਤਲਬ ਉਹਨਾਂ ਦੇ ਸਿਰ ਤੋਂ ਤਾਂ ਫਿਕਰ ਉਤਰ ਗਿਆ ਕਿਸਾਨਾਂ ਦੇ। ਜਿਨ੍ਹਾਂ ਦੀ ਖੇਤ ਦੇ ਵਿੱਚ ਖੜੀ ਹੈ ਜਾਂ ਫਿਰ ਜਿਨ੍ਹਾਂ ਦੀ ਮੰਡੀ ਦੇ ਵਿੱਚ ਸੁੱਟ ਲਈ, ਉਹਨਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ। ਫਰਕ ਸਿਰਫ ਇੰਨਾ ਹੈ ਕਿ ਜਿਨ੍ਹਾਂ ਦੀ ਕਣਕ ਖੜੀ ਹੈ ਉਹਨਾਂ ਦੇ ਵਿਚਾਰਿਆਂ ਦਾ ਦਾਣਾ ਝੜ ਜਾਣਾ, ਦਾਣਾ ਝੜਨ ਕਰਕੇ ਝਾੜ ਘਟ ਜਾਣਾ, ਤੇ ਜਿਨ੍ਹਾਂ ਨੇ ਸਾਰੀ ਵੱਢ ਕੇ ਮੰਡੀ 'ਚ ਸਿੱਟ ਲਈ ਉਹਨਾਂ ਦਾ ਦਾਣਾ ਖਰਾਬ ਹੋ ਜਾਣਾ। ਕਿਉਂਕਿ ਸਰਕਾਰ ਵੱਲੋਂ ਜਿਹੜਾ ਵਾਰ-ਵਾਰ ਕਹੇ ਪੁਖਤਾ ਇੰਤਜ਼ਾਮ, ਪੁਖਤਾ ਇੰਤਜ਼ਾਮ, ਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਦੇਖੋ ਨਾ ਕਿ ਕੱਲ ਰਾਤ ਜਿਸ ਤਰ੍ਹਾਂ ਦਾ ਤੂਫਾਨ ਤੇ ਹਨੇਰੀ ਆਇਆ, ਉਸ ਤੋਂ ਬਾਅਦ ਕਿਸਾਨ ਕਿੰਨਾ ਰੁਲੇ ਨੇਗੇ ਮੰਡੀਆਂ ਦੇ ਵਿੱਚ, ਤਾਂ ਤੁਹਾਨੂੰ ਸੱਚਮੁੱਚ ਰੋਣਾ ਆ ਜਾਏਗਾ। ਕਿਸਾਨ ਤਰਪਾਲ ਲੈ ਲੈ ਕੇ ਆਪਣੀਆਂ ਢੇਰੀਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਵਰ ਹੋ ਨਹੀਂ ਰਿਹਾ ਕਿਉਂਕਿ ਹਨੇਰੀ ਇੰਨੀ ਤੇਜ਼ ਸੀ ਕਿ ਉਹ ਖੜ ਨਹੀਂ ਰਹੇ ਸੀ ਤਰਪਾਲ ਉੱਪਰ। ਕਿਸਾਨ ਵਿਚਾਰੇ ਧੱਕੇ ਦੇ ਨਾਲ ਕੋਈ ਉਸ ਤਰਪਾਲ ਦੇ ਉੱਪਰ ਖੁਦ ਬੈਠ ਰਿਹਾ ਹੈ, ਕੋਈ ਕਿਸਾਨ ਜਿਹੜਾ ਦੂਜੇ ਨੂੰ ਆਵਾਜ਼ ਮਾਰ ਰਿਹਾ ਵੀ ਤੂੰ ਮੇਰੀ ਮਦਦ ਕਰ ਦੇ। ਸੋ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ ਕਿ ਮੰਡੀਆਂ ਦੇ ਉੱਪਰ ਸ਼ੈੱਡ ਤੱਕ ਅਵੇਲੇਬਲ ਹੈ ਨਹੀਂਗੇ। ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਹਰ ਇੱਕ ਪਿੰਡ ਦੇ ਵਿੱਚ ਇੱਕ ਜਿੰਮ ਖੋਲਾਂਗੇ, ਹਰ ਇੱਕ ਪਿੰਡ ਦੇ ਵਿੱਚ ਇੱਕ ਇਹੋ ਜਿਹੇ ਸਹੂਲਤਾਂ ਦੇ ਦਾਂਗੇ। ਸਹੂਲਤਾਂ ਦਿਓ, ਚੰਗੀ ਗੱਲ ਹੈ। ਪਿੰਡ ਪੱਧਰ ਤੇ ਜੇ ਤੁਸੀਂ ਜਿੰਮ ਖੋਲ੍ਹਣਾ ਜਾਣਦੇ ਹੋ ਤਾਂ ਤੁਸੀਂ ਹਰ ਪਿੰਡ 'ਚ ਤਾਂ ਮੰਡੀ ਵੀ ਨਹੀਂ ਹੁੰਦੀ, ਮੰਡੀ ਤਾਂ ਕਿਸੇ ਹਿਸਾਬ ਸਿਰ ਹੀ ਹੁੰਦੀ ਹੈ। ਤੁਹਾਨੂੰ ਵੀ ਪਤਾ, ਮੈਨੂੰ ਲੱਗਦਾ ਕਿ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੀ ਬਲਾਕ ਦੇ ਹਿਸਾਬ ਨਾਲ ਕਿਸ ਕਿਸ ਤਰ੍ਹਾਂ ਮੰਡੀਆਂ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਕਿੰਨੇ ਏਰੀਆ ਦੇ ਵਿੱਚ ਮੰਡੀ ਹੁੰਦੀ ਹੈ। ਮੈਂ ਹੈਰਾਨ ਆ, ਇੰਨੇ ਸਾਲਾਂ ਦੇ ਵਿੱਚ ਮੰਡੀਆਂ ਦੇ ਉੱਪਰ ਸ਼ੈੱਡ ਤੱਕ ਨਹੀਂ ਪਏ।
ਸ਼ੈੱਡ ਪੈ ਜਾਂਦੇ, ਹਨੇਰੀ ਜ਼ਰੂਰ ਆਈ ਸੀ, ਕਮ ਸੇ ਕਮ ਕਣੀਆਂ ਤੋਂ ਕਿਸਾਨਾਂ ਦੀ ਕਣਕ ਬਚ ਸਕਦੀ ਸੀ। ਪਰ ਨਹੀਂ, ਜਿਹੜੇ ਦਾਅਵੇ ਵਾਅਦੇ ਹਰ ਵਾਰ ਕੀਤੇ ਜਾਂਦੇ ਨੇ ਕਿ ਇਸ ਦਾ ਪੁਖਤਾ ਪ੍ਰਬੰਧ ਕਰ ਲਏ, ਇੱਕ ਵਾਰੀ ਉਹਨਾਂ ਪੁਖਤਾ ਪ੍ਰਬੰਧਾਂ ਦੀ ਲਿਸਟ ਤਾਂ ਦੇ ਦੇ ਪ੍ਰਸ਼ਾਸਨ ਕਿ ਕਿਹੜੇ ਪੁਖਤਾ ਪ੍ਰਬੰਧ ਨੇ। ਕਿ ਠੀਕ ਹੈ, ਤੁਸੀਂ ਗਏ, ਤੁਸੀਂ ਕਹਤਾ ਜੀ ਮੰਡੀ ਦੇ ਵਿੱਚ ਝਾੜੂ ਮਾਰ ਦਿਓ, ਸਾਰਾ ਕੁਝ ਸਾਫ਼ ਕਰ ਦਿਓ, ਮੰਡੀ ਸਾਫ਼ ਕੀਤੀ, ਪੁਖਤਾ ਪ੍ਰਬੰਧ ਹੋ ਗਏ। ਕਿਸਾਨਾਂ ਦੀ ਦੇਖ ਰੇਖ ਤੁਸੀਂ ਕਦੇ ਦੇਖਿਆ ਬਲਵਿੰਦਰ, ਜੇ ਕਿਸਾਨਾਂ ਨੂੰ ਉੱਥੇ 4 ਦਿਨ ਰਹਿਣਾ ਪੈ ਜੇ, ਤੁਸੀਂ ਕਦੇ ਕਿਸਾਨ ਦਾ ਇਹ ਦੇਖਿਆ ਵੀ ਉੱਥੇ ਕੋਈ ਰਹਿਣ ਸਹਿਣ ਦਾ ਪ੍ਰਬੰਧ ਹੋਵੇ?
ਜੀ ਨਹੀਂ ਜੀ।
ਬਾਥਰੂਮ ਤੱਕ ਜਾਣ ਦੀ ਜਗ੍ਹਾ ਨਹੀਂ ਹੁੰਦੀ ਬਲਵਿੰਦਰ ਉੱਥੇ। ਜਿਹੜੇ ਕਿਸਾਨ ਨੇ 4 ਦਿਨ ਜਿਹਦੀ ਤਲਾਈ ਨਹੀਂ ਹੋਈ ਜਿਹਦੀ ਫਸਲ ਦੀ, ਉਹਨੂੰ ਬਾਥਰੂਮ ਤੇ ਨਹਾਉਣ ਤੱਕ ਦੀ ਸੁਵਿਧਾ ਨੇੜੇ ਤੇੜੇ ਨਹੀਂ ਦਿੱਤੀ ਜਾਂਦੀ, ਫਸਲ ਸਾਂਭਣ ਦੀ ਕੋਈ ਸੁਵਿਧਾ ਨਹੀਂ ਦਿੱਤੀ ਜਾਂਦੀ, ਫਿਰ ਕਿਹੜੇ ਪ੍ਰਬੰਧਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ?
ਜੀ।
ਸੋ ਹਾਲਾਤ ਨੇ ਜਿਹੜੇ ਉਹ ਕਹਿਣ ਨੂੰ ਤੇ ਕਰਨ ਨੂੰ ਬਹੁਤ ਜ਼ਿਆਦਾ ਡਿਫਰੈਂਟ ਨੇ। ਸੋ ਅਸੀਂ ਤਾਂ ਇਹ ਬੇਨਤੀ ਕਰ ਸਕਦੇ ਹਾਂ ਵੀ ਇਦਾਂ ਦਾ ਕੁਝ ਨਾ ਕਰੋ। ਜੇ ਤੁਸੀਂ ਕਹਿ ਰਹੇ ਹੋ ਤਾਂ ਕਰੋ, ਨਹੀਂ ਤੇ ਨਾ ਬੋਲੋ। ਤੁਸੀਂ ਹੁਣ ਇੱਕ ਸਰਵਨ ਸਿੰਘ ਪੰਧੇਰ ਹੁਣਾਂ ਦਾ ਬਿਆਨ ਵੀ ਆਏਗਾ, ਉਹ ਇਸ ਗੱਲ ਨੂੰ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ। ਠੀਕ ਹੈ, ਆਉਣਗੇ ਅਧਿਕਾਰੀ, ਰੇਕੀ ਵੀ ਕਰ ਲੈਣਗੇ, ਸਾਰਾ ਕੁਝ ਚੈੱਕ ਵੀ ਕਰ ਜਾਣਗੇ, ਪਰ ਹੁਣ ਸਵਾਲ ਇਹ ਹੈ ਕਿ ਮੁਆਵਜ਼ਾ ਜੇ ਮਿਲੇ ਹੀ ਅਗਲੇ ਝੋਨੇ ਜਾਂ ਕਣਕ ਤੱਕ ਜਾ ਕੇ, ਉਹਦਾ ਵੀ ਕੋਈ ਫਾਇਦਾ ਨਹੀਂ ਹੈ। ਕੀ ਉਨਾ ਮੁਆਵਜ਼ਾ ਸਰਕਾਰ ਦੇ ਸਕਦੀ ਹੈ ਜਿੰਨਾ ਨੁਕਸਾਨ ਹੋਇਆ, ਜਾਂ ਫਿਰ ਜਿਹੜਾ 6 ਮਹੀਨੇ ਕਿਸਾਨ ਨੇ ਮਿਹਨਤ ਕੀਤੀ ਹੈ, ਕੀ ਤੁਸੀਂ ਉਸ ਦੀ ਮਿਹਨਤ ਦਾ ਮੁੱਲ ਮੋੜ ਸਕਦੇ ਹੋ? ਸਭ ਤੋਂ ਵੱਡੀ ਗੱਲ ਇਹ ਹੈ। ਸੋ ਬੜਾ ਕੁਝ ਹੈ। ਹੁਣ ਦੇਖੋ, ਸਰਵਨ ਸਿੰਘ ਪੰਧੇਰ ਉਹਨਾਂ ਨੇ ਨਾਲ ਨਾਲ ਕਿਸਾਨਾਂ ਨੂੰ ਇਹ ਵੀ ਕਿਹਾ, ਕਹਿੰਦੇ ਤੁਸੀਂ ਜੇ ਤੁਹਾਡੇ ਕੋਲ ਕੋਈ ਅਧਿਕਾਰੀ, ਪੁਲਿਸ ਮੁਲਾਜ਼ਮ, ਕੋਈ ਅਧਿਕਾਰੀ, ਲੀਡਰ ਕੋਈ ਵੀ ਆਉਂਦਾ, ਕਹਿੰਦੇ ਸਿੱਧੀ ਕੁਐਸਚਨਿੰਗ ਕਰੋ। ਕਹਿੰਦੇ ਅਸੀਂ ਉਮੀਦ ਕਰਦੇ ਹਾਂ ਵੀ ਕਾਂਗਰਸ ਕਿਸਾਨ ਨੇ ਜਿਹੜੇ ਥੋੜੇ ਜਿਹੇ ਸਟਰੋਂਗ ਹੋ ਕੇ ਉੱਭਰਨਗੇ। ਜੀ
ਜੀ। ਸੋ ਵਿੱਚ ਖਬਰ ਹੈਗੀ ਸੀ ਆਪਣੇ ਜੀ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਾਨਸਾ ਦੇ ਵਿੱਚ ਤੇ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ ਨੇ। ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕੋ ਸਵਾਲ ਖੜਾ ਹੁੰਦਾ ਹੈ ਵੀ ਜਿਹੜੀ ਬੀਬੀ ਪੁਲਿਸ ਵਾਲੀ ਫੜੀ ਗਈ ਸੀ ਉਹਦਾ ਘਰ ਨਹੀਂ ਦਿਖਿਆ ਜੀ। ਕੀ ਤੁਸੀਂ ਮਾੜੇ ਬੰਦਿਆਂ ਨੂੰ ਜਾਂ ਸ਼ਾਮਲਾਟਾਂ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਪਏ ਨੇ ਉਹ ਤੋੜ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਵੱਡੇ ਘਰਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ ਜੀ?
ਜੀ ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਹੈ ਮਾਨਸਾ ਦੇ ਵਿੱਚ ਅੱਜ ਕਾਰਵਾਈ ਜਿਹੜੀ ਮਾਨਸਾ ਪੁਲਿਸ ਨੇ ਕੀਤੀ ਹੈ, ਸੋ ਮਾਨਸਾ ਦੀ ਗਲੀ ਨੰਬਰ 16 ਦੇ ਵਿੱਚ ਇਹ ਕਾਰਵਾਈ ਹੋਈ ਹੈ, ਜਿੱਥੇ ਅਜੇ ਕੁਮਾਰ ਨਾਂ ਦੇ ਵਿਅਕਤੀ ਦਾ ਘਰ ਹੈ ਜਿਹੜਾ ਬਲਵਿੰਦਰ ਉਹ ਢਾਇਆ ਗਿਆ। ਪੁਲਿਸ ਦੇ ਮੁਤਾਬਕ ਉਹ ਸਿਰਫ ਨਸ਼ਾ ਤਸਕਰੀ ਨਹੀਂ, ਬਲਕਿ ਉਹਨੇ ਜਿਸ ਜਗ੍ਹਾ ਦੇ ਉੱਪਰ ਘਰ ਬਣਾਇਆ ਸੀ ਉਹ ਸ਼ਾਮਲਾਟ ਦੀ ਜਗ੍ਹਾ ਸੀ ਤੇ ਕੋਈ ਕਾਗਜ਼ ਨਹੀਂ ਸੀ। ਬਲਵਿੰਦਰ ਦੇਖੋ, ਪਿੰਡਾਂ ਦੇ ਵਿੱਚ ਪੰਜਾਬ ਦੇ ਤੇ ਸ਼ਹਿਰਾਂ ਦੇ ਵਿੱਚ ਸ਼ਾਮਲਾਟ ਦੀਆਂ ਜ਼ਮੀਨਾਂ ਦਾ ਰੌਲਾ ਕੋਈ ਨਵਾਂ ਨਹੀਂ ਹੈ, ਬੜੇ ਲੰਬੇ ਸਮੇਂ ਤੋਂ ਇਹ ਚੱਲਦਾ ਆ ਰਿਹਾ, ਕਿਉਂਕਿ ਉਦੋਂ ਇੰਨੀ ਲਿਖਤ ਪੜਤ ਨਹੀਂ ਹੁੰਦੀ ਸੀ ਤਾਂ ਉਸ ਸਮੇਂ ਥੋੜੇ ਬਹੁਤ ਪੈਸੇ ਦੇ ਕੇ ਸ਼ਾਮਲਾਟ ਦੀਆਂ ਜ਼ਮੀਨਾਂ ਕਈ ਲੋਕਾਂ ਨੇ ਲਈਆਂ ਵੀ, ਉੱਥੇ ਆਪਣੇ ਘਰ ਜਾਂ ਫਿਰ ਪਸ਼ੂਆਂ ਦੀ ਹਵੇਲੀ ਜਾਂ ਜੋ ਵੀ ਉਹਨਾਂ ਨੂੰ ਜ਼ਰੂਰਤ ਸੀ ਉਹਨਾਂ ਨੇ ਉੱਥੇ ਬਣਾਏ ਵੀ। ਪਰ ਹੁਣ ਜਦੋਂ ਸਰਕਾਰ ਦੀਆਂ ਅੱਖਾਂ ਉਘੜੀਆਂ, ਇੱਕਦਮ ਯਾਦ ਆਇਆ, ਉਹਨਾਂ ਨੇ ਦੇਖਿਆ ਕਿ ਠੀਕ ਹੈ ਜੀ, ਇਹ ਤਾਂ ਨਜਾਇਜ਼ ਬੈਠੇ ਨੇ, ਇਹਨਾਂ ਨੇ ਤਾਂ ਕਬਜ਼ੇ ਕੀਤੇ ਨੇ। ਅਸੀਂ ਸਾਰਿਆਂ ਨੂੰ ਨਹੀਂ ਕਹਿ ਰਹੇ, ਕਈਆਂ ਨੇ ਕਬਜ਼ੇ ਕੀਤੇ ਵੀ ਹੋਣਗੇ, ਪਰ ਜਿਹੜੇ ਉਸ ਸਮੇਂ ਦਾ ਮੁੱਲ ਦੇ ਕੇ ਉੱਥੇ ਰਹਿ ਰਹੇ ਨੇ, ਉਹਨਾਂ ਦੀ ਸਿਰਫ ਗਲਤੀ ਇੰਨੀ ਕਿ ਉਹਨਾਂ ਨੇ ਨਾਮ ਨਹੀਂ ਕਰਾਈ ਉਸ ਸਮੇਂ।
ਸੋ ਅਜਿਹੇ ਦੇ ਵਿੱਚ ਇਹ ਵਿਅਕਤੀ ਹੈ ਜਿਹੜਾ, ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਮਲਾਟ ਜ਼ਮੀਨ ਦੇ ਵਿੱਚ ਇਹਨੇ ਆਪਦਾ ਘਰ ਪਾਇਆ ਹੋਇਆ ਸੀ ਕਿ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਨਜਾਇਜ਼ ਕੀਤਾ ਸੀ, ਨਹੀਂ ਕੀਤਾ ਸੀ, ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਪਰ ਜਿਸ ਤਰ੍ਹਾਂ ਦਾ ਰਵੱਈਆ ਨਸ਼ਾ ਤਸਕਰਾਂ ਦੇ ਨਾਲ ਅਪਣਾਇਆ ਜਾ ਰਿਹਾ ਉਹ ਠੀਕ ਹੈ, ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਘਰਦਿਆਂ ਨਾਲ ਅਪਣਾਇਆ ਜਾ ਰਿਹਾ ਉਹ ਠੀਕ ਨਹੀਂ ਹੈ। ਨਾ ਤਾਂ ਕਿਸੇ ਮਾਂ ਦਾ ਪੁੱਤ, ਨਾ ਮਾਂ ਚਾਹੁੰਦੀ ਹੁੰਦੀ ਹੈ, ਨਾ ਕੋਈ ਪਿਓ ਚਾਹੁੰਦਾ ਹੁੰਦਾ ਵੀ ਮੇਰਾ ਪੁੱਤ ਨਸ਼ਾ ਤਸਕਰ ਬਣੇ, ਨਾ ਕਿਸੇ ਦਾ ਭੈਣ ਭਰਾ ਚਾਹੁੰਦਾ ਹੁੰਦਾ ਵੀ ਮੇਰਾ ਭੈਣ ਭਰਾ ਨਸ਼ਾ ਤਸਕਰ ਬਣੇ। ਜੇ ਉਹ ਬਣ ਰਹੇ ਨੇ ਤਾਂ ਤੁਹਾਨੂੰ ਨਹੀਂ ਪਤਾ ਉਹਨਾਂ ਦੇ ਘਰਦਿਆਂ ਨੂੰ ਇਸ ਚੀਜ਼ ਦਾ ਕਿੰਨਾ ਦੁੱਖ ਹੋਣਾ। ਇੱਕ ਤਾਂ ਪੁੱਤ ਉਸ ਕੰਮ ਵੱਲ ਪੈ ਗਿਆ, ਇੱਕ ਤੁਸੀਂ ਜਿਹੜਾ ਜਾ ਕੇ ਘਰ ਹੈ ਉਹ ਵੀ ਢਾਹ ਤਾ ਉਹਨਾਂ ਦਾ। ਸੋ ਹਾਲਾਤ ਹੈ ਜਿਹੜੇ ਉਹ ਤੁਸੀਂ ਉਸ ਪਰਿਵਾਰ ਦੇ ਲਈ ਬਦ ਤੋਂ ਬੱਤਰ ਕਰਤੇ ਹੋਰ ਜ਼ਿਆਦਾ। ਨਸ਼ਾ ਤਸਕਰਾਂ ਨੂੰ ਫੜੋ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਫਾਈਨ ਲਾਓ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ, ਜੋ ਤੁਸੀਂ ਕਰ ਸਕਦੇ ਹੋ ਕਰੋ, ਪਰ ਉਹਨਾਂ ਦੇ ਪਰਿਵਾਰਾਂ ਨੂੰ ਤੰਗ ਨਾ ਕਰੋ। ਪਰ ਪੰਜਾਬ ਪੁਲਿਸ ਦਾ ਤਾਂ ਪੁਰਾਣਾ ਰਿਕਾਰਡ ਰਿਹਾ ਬਲਵਿੰਦਰ, ਜਦੋਂ ਵੀ ਕੋਈ ਦੋਸ਼ੀ, ਕੋਈ ਅਪਰਾਧੀ ਹੁੰਦਾ ਉਸ ਦੇ ਪਰਿਵਾਰ ਨੂੰ ਤੰਗ ਕਰਨ ਦਾ ਪੰਜਾਬ ਪੁਲਿਸ ਦਾ ਰਿਕਾਰਡ ਬਹੁਤ ਪੁਰਾਣਾ ਹੈ, ਸ਼ਾਇਦ 84 ਤੋਂ ਵੀ ਜ਼ਿਆਦਾ ਪੁਰਾਣਾ ਹੈ।
ਜੀ।
ਉਸੇ ਪਾਲਿਸੀ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਜਿਹੜੀ ਉਹ ਤੁਰੀ ਆ ਰਹੀ ਹੈ। ਜੀ
ਜੀ, ਸੋ ਦੂਜੇ ਪਾਸੇ ਪਾਕਿਸਤਾਨ ਗਏ ਸੀ ਜੀ ਪੰਜਾਬ ਦਾ ਜਥਾ ਮੱਥਾ ਟੇਕਣ ਦੇ ਲਈ, ਉੱਥੇ ਗੁਰੂ ਧਾਮ ਨੇ ਆਪਣੇ ਜੋ ਵੰਡ ਦੇ ਸਮੇਂ ਪੰਜਾਬ ਪਾਕਿਸਤਾਨ ਦੇ ਵਿੱਚ ਰਹਿ ਗਏ ਸੀ ਤੇ ਉਹ ਹੁਣ ਭਾਰਤ ਵਾਪਸ ਆਏ ਨੇ, ਪੰਜਾਬ ਦੇ ਵਿੱਚ ਵਾਪਸ ਆਏ ਨੇ ਤੇ ਉਹਨਾਂ ਨੇ ਪਾਕਿਸਤਾਨ ਦੇ ਪ੍ਰਬੰਧਾਂ ਦੀ ਸ਼ਲਾਘਾ ਕੀਤੀ ਹੈ, ਕਹਿੰਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸੀ ਜੀ।
ਜੀ ਬਿਲਕੁਲ ਬਲਵਿੰਦਰ, ਹਰ ਸਾਲ ਵਿਸਾਖੀ ਦੇ ਜਿਹੜਾ ਮੌਕੇ, ਖਾਲਸਾ ਸਾਜਨਾ ਦਿਵਸ ਦੇ ਮੌਕੇ ਵੱਡੇ ਪੱਧਰ ਦੇ ਉੱਪਰ ਜਥਿਆਂ ਨੂੰ ਵੀਜ਼ਾ ਜਿਹੜਾ ਉਹ ਪਾਕਿਸਤਾਨ ਦੀ ਐਮਬੈਸੀ ਦਿੰਦੀ ਹੈ। ਬਹੁਤ ਰੇਅਰ ਹੁੰਦਾ ਕਿ ਕਿਸੇ ਦਾ ਵੀਜ਼ਾ ਜਿਹੜਾ ਰਿਜੈਕਟ ਹੋਵੇ, ਉਦੋਂ ਆਲਮੋਸਟ ਸਭ ਨੂੰ ਵੀਜ਼ਾ ਮਿਲ ਜਾਂਦਾ। ਸੋ ਜਥਾ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਪਾਕਿਸਤਾਨ ਪਹੁੰਚਿਆ ਸੀ, 10 ਦਿਨ ਦਾ ਉਹਨਾਂ ਕੋਲੇ ਵੀਜ਼ਾ ਸੀ। ਵਾਪਸੀ ਹੋਈ ਅਟਾਰੀ ਸਰਹੱਦ ਤੋਂ ਜਦੋਂ ਵਾਪਸ ਆਏ ਤਾਂ ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਸ਼ਰਧਾਲੂਆਂ ਨੇ ਪਾਕਿਸਤਾਨ ਦੀ ਇੰਨੀ ਕੁ ਜ਼ਿਆਦਾ ਤਾਰੀਫ ਕੀਤੀ। ਉਹ ਕਹਿੰਦੇ ਪਾਕਿਸਤਾਨ ਸਰਕਾਰ ਤੋਂ ਲੈ ਕੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਵੱਲੋਂ ਇੰਨੇ ਕੁ ਜ਼ਿਆਦਾ ਵਧੀਆ, ਪੁਖਤਾ ਤੇ ਸ਼ਾਨਦਾਰ ਪ੍ਰਬੰਧ ਕੀਤੇ ਗਏ ਸੀ ਕਿ ਸਾਨੂੰ ਉੱਥੇ ਕਿਸੇ ਤਰੀਕੇ ਦੀ ਕੋਈ ਸਮੱਸਿਆ ਹੀ ਨਹੀਂ ਆਈ। ਗਾਈਡੈਂਸ ਤੋਂ ਲੈ ਕੇ, ਉਹਨਾਂ ਦੇ ਰਹਿਣ ਸਹਿਣ ਤੋਂ ਲੈ ਕੇ, ਉਹਨਾਂ ਦੇ ਖਾਣ ਪੀਣ ਤੋਂ ਲੈ ਕੇ ਹਰ ਇੱਕ ਚੀਜ਼ ਦਾ ਪ੍ਰਬੰਧ ਹੈ ਜਿਹੜਾ ਉਹ ਗੁਰਦੁਆਰਾ ਕਮੇਟੀ ਨੇ ਕੀਤਾ, ਸਰਕਾਰ ਨੇ ਉਹਨਾਂ ਦਾ ਸਾਥ ਵੀ ਦਿੱਤਾ ਨਾਲ। ਸੋ ਲੋਕ ਬਹੁਤ ਖੁਸ਼ ਨੇਗੇ। ਹੁਣ ਤੁਸੀਂ ਇਹ ਦੇਖੋ, ਤੁਹਾਡੇ ਚੋਂ ਬਹੁਤੇ ਲੋਕ ਜੇ ਕਰਤਾਰਪੁਰ ਸਾਹਿਬ ਵੀ ਜਾਣ ਤਾਂ ਉੱਥੇ ਵੀ, ਕਿਉਂਕਿ ਉੱਥੇ ਵੀਜ਼ਾ ਚਲੋ ਲੋੜ ਨਹੀਂ ਪੈਂਦੀ, ਉੱਥੇ ਵੀ ਸਿਸਟਮੈਟਿਕਲੀ ਇੰਨੀਆਂ ਕੁ ਚੀਜ਼ਾਂ ਚੱਲਦੀਆਂ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਰਕਾਰ ਦਾ ਇੰਨਾ ਕੁ ਸਹਿਯੋਗ ਹੈ ਉਸ ਗੁਰੂ ਘਰ ਨੂੰ ਕਿ ਤੁਸੀਂ ਉੱਥੇ ਜਾ ਕੇ ਮਹਿਸੂਸ ਕਰ ਸਕਦੇ ਹੋ ਕਿ ਕਿੰਨਾ ਇੱਜ਼ਤ ਮਾਣ, ਕਿੰਨੀ ਰਿਸਪੈਕਟ ਗੁਰਦੁਆਰਾ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਤੁਹਾਨੂੰ ਦਿੰਦੇ ਨੇ ਤੇ ਕਿਸ ਤਰ੍ਹਾਂ ਉਹ ਮੈਨੇਜ ਕਰ ਰਹੇ ਨੇ, ਕਿਸ ਤਰ੍ਹਾਂ ਉਹ ਗੁਰੂ ਘਰਾਂ ਨੂੰ ਚਲਾ ਰਹੇ ਨੇ। ਸੋ ਬਹੁਤ ਸ਼ਰਧਾਲੂ ਜਿਹੜੇ ਗਏ ਨੇ ਉਹ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਉਹ ਕਹਿੰਦੇ ਕਿ ਜਿਹੜਾ ਪਰਸਪੈਕਟਿਵ ਅਸੀਂ ਲੈ ਕੇ ਗਏ ਸੀ ਅਕਸਰ ਪਾਕਿਸਤਾਨ ਦੀਆਂ ਚੀਜ਼ਾਂ ਨੂੰ ਲੈ ਕੇ, ਉਹ ਬਿਲਕੁਲ ਵੇਖਣ ਨੂੰ ਨਹੀਂ ਮਿਲਿਆ। ਤੇ ਨਾਲ ਨਾਲ ਜਦੋਂ ਜਾਣ ਤੋਂ ਪਹਿਲਾਂ ਇੱਕ ਖਬਰ ਵੀ ਸਾਹਮਣੇ ਆਈ ਸੀ ਕਿ ਅਟਾਰੀ ਸਰਹੱਦ ਤੋਂ ਉਹਨਾਂ ਨੂੰ ਕੋਈ ਲੈਣ ਨਹੀਂ ਆਇਆ, ਤੇ ਉਹ ਚੀਜ਼ਾਂ ਵੀ ਕਹਿੰਦੇ ਐਡੀ ਕੋਈ ਗੱਲ ਨਹੀਂ ਸੀ, ਉਹ ਬੱਸ ਸੀ ਜਿਹੜੀ ਉਹ 5-7 ਮਿੰਟ ਲੇਟ ਹੋ ਗਈ ਸੀ ਜਿਹੜੀ ਲੈਣ ਆਈ ਸੀ। ਸੋ ਜਿਹੜੀਆਂ ਵੱਡੇ ਪੱਧਰ ਤੇ ਖਬਰਾਂ ਬਣਾਈਆਂ ਗਈਆਂ ਕਿ ਪਾਕਿਸਤਾਨ ਦੇ ਵਿੱਚ ਲੈਣ ਨਹੀਂ ਆਇਆ, ਇਹ ਉਹ ਸਾਰੀਆਂ ਚੀਜ਼ਾਂ ਨੂੰ ਡਿਨਾਈ ਹੈ ਜਿਹੜਾ ਸ਼ਰਧਾਲੂਆਂ ਨੇ ਕੀਤਾ। ਉਹਨਾਂ ਨੇ ਕਿਹਾ ਕਿ ਵਧੀਆ ਦਰਸ਼ਨ ਰਹੇ ਸਾਡੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਨੀ ਸਿੱਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਬਹੁਤ ਬਹੁਤ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।